ਲੈ ਮਿੱਤਰੋ, ਗੱਡੀ ਲੱਭ ਲਿਆਂਦੀ ਤੁਹਾਡੇ ਵਾਸਤੇ, ਮੋਗਾ ਏਰੀਏ ਦੇ ਵਿੱਚ ਖੜੀ ਆ ਬਲੀਨੋ। ਪੈਟਰੋਲ ਦੀ ਗੱਡੀ ਆ, 2020 ਦੇ ਨਵੰਬਰ ਮਹੀਨੇ ਦੇ ਨਿਕਲੀ ਹੋਈ ਹੈ। ਨਾਲ ਦੇ ਟਾਇਰ ਨੇ ਬਈ, ਹਨਾ?
ਹਾਂ, ਨਾਲ।
ਨਾਲ ਦੇ ਟਾਇਰ 65 ਤੋਂ 70 ਪੈਸੇ ਟਾਇਰ ਨੇ। ਕੰਡੀਸ਼ਨ ਦੀ ਸਾਰੀ ਗੱਡੀ ਓਰੀਜਨਲ ਹੈ। 38,000 ਦੇ ਲਗਭਗ ਗੱਡੀ ਚੱਲੀ ਹੋਈ ਹੈ। ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਨਾ, ਕੰਡੀਸ਼ਨ ਦੀ ਸਾਰੀ ਗੱਡੀ ਓਰੀਜਨਲ ਹੈ। ਬੈਕ ਤੇ ਗੱਡੀ ਦੇ ਕੈਮਰਾ ਲੱਗਿਆ ਹੋਇਆ। ਮਿੱਤਰੋ, ਫਟਾਫਟ ਸੰਪਰਕ ਕਰ ਲਓ। ਬਈ ਵਿੱਚੋਂ ਗੱਡੀ ਦਿਖਾ ਦੇ, ਜਮਾਂ ਹੀ ਨਵੀਂ ਗੱਡੀ ਪਈ ਆ। ਦੇਖ, ਵੱਡਾ ਟੱਚ ਪਲੇਅਰ ਲੱਗਿਆ ਹੋਇਆ। 38 39 ਕੁ ਹਜ਼ਾਰ ਓਰੀਜਨਲ ਚੱਲੀ ਹੋਈ ਆ, ਕੰਪਨੀ ਰਿਕਾਰਡ। ਜੇ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਨਾ, ਤੇ ਬਈ ਇਹਦੀ ਡਿਮਾਂਡ ਦੱਸਿਓ ਕਿੰਨੀ ਆ?
5.15 ਜੀ।
5,15,000 ਬਾਈ ਨੇ ਮੰਗਿਆ, 15,000 ਡਿਸਕਾਊਂਟ ਕਰ ਦਿਓ, ਪੂਰੇ 5 ਲੱਖ ਦੀ ਗੱਡੀ ਬਣੂ। ਤੇ ਫਟਾਫਟ ਆ ਜਾਓ। ਪਿੰਡ ਕੋਰੇ ਵਾਲਾ ਬਾਈ?
ਕੋਰੇ ਵਾਲਾ, ਹਾਂਜੀ।
ਜ਼ਿਲ੍ਹਾ ਮੋਗਾ ਤੇ ਤਹਿਸੀਲ ਮੋਗੇ ਦਾ ਪਿੰਡ ਹੈ। ਖੁਖਰਾਣਾ ਦੇ ਬਿਲਕੁਲ ਨੇੜੇ ਪੈ ਜਾਂਦਾ ਹੈ। ਮੁੱਦਕੀ ਤੋਂ 10 ਕੁ ਕਿਲੋਮੀਟਰ ਦੀ ਦੂਰੀ ਹੈ ਤੇ ਬਾਘੇ ਪੁਰਾਣੇ ਤੋਂ ਵੀ 10-12 ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈ ਜਾਂਦਾ ਹੈ। ਇੱਕ 20 ਦੇ ਨਵੰਬਰ ਮਹੀਨੇ ਦੇ ਨਿਕਲੀ ਹੋਈ ਹੈ। ਕੰਡੀਸ਼ਨ ਦੀ ਗੱਡੀ ਸਾਰੀ ਓਰੀਜਨਲ ਹੈ। ਕਰੋ ਸੰਪਰਕ।